ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਸਿਮਰਨ ਜੁਗਤ। ਭਗਤ ਕਬੀਰ ਜੀ ਆਦਿ ਸਾਰੇ ਭਗਤਾਂ, ਗੁਰਸਿੱਖਾਂ, ਸੰਤਾਂ, ਮਹਾਂਪੁਰਸ਼ਾਂ ਨੇ ਇਸ ਵਿਧੀ ਨਾਲ ਹੀ ਗੁਰਮੰਤਰ ਦਾ ਜਾਪ ਕਰਕੇ ਬ੍ਰਹਮ ਗਿਆਨ ਦੀ ਪ੍ਰਾਪਤੀ ਕੀਤੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੁਕਮ ਅਨੁਸਾਰ ਪਹਿਲਾਂ ਖੰਡੇ ਬਾਟੇ ਦਾ ਅੰਮ੍ਰਿਤ ਪੰਜ ਪਿਆਰਿਆਂ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਛਕਣਾ, ਪੰਜ ਪਿਆਰਿਆਂ ਪਾਸੋਂ ਵਾਹਿਗੁਰੂ ਨਾਮ ਦੀ ਦਾਤ ਪ੍ਰਾਪਤ ਕਰਨੀ। ਰਸਨਾ ਸੱਚਾ ਸਿਮਰਿਐ ਮਨ ਤਨ ਨਿਰਮਲ ਹੋਏ। ਪੰਜਵੇਂ ਅੰਗ। ਰਸਨਾ ਨਾਮ ਜਪੋ ਤਬ ਮਥਿਐ ਇਨ ਬਿਧ ਅੰਮ੍ਰਿਤ ਪਾਵਹਿ। ਅੰਗ। ਰਸਨਾ ਜੀਭ ਦੇ ਨਾਲ ਸਹਿਜੇ ਸਹਿਜੇ ਹੌਲੀ ਹੌਲੀ ਪਹਿਲਾਂ ਇੱਕ ਸਾਹ ਵਿੱਚ ਇੱਕ ਵਾਰ ਵਾਹਿਗੁਰੂ ਵਾਹਿਗੁਰੂ ਬੋਲਣਾ ਹੈ, 2 ਮਿੰਟ ਲਗਾਤਾਰ। ਫਿਰ ਇੱਕ ਸਾਹ ਦੇ ਵਿੱਚੋਂ ਦੋ ਵਾਰ ਵਾਹਿਗੁਰੂ ਵਾਹਿਗੁਰੂ ਬੋਲਣਾ ਹੈ, 5 ਮਿੰਟ ਲਗਾਤਾਰ। ਹੁਣ ਇੱਕ ਸਾਹ ਦੇ ਵਿੱਚ ਇੱਕ ਰਸ ਲਗਾਤਾਰ ਤਿੰਨ ਵਾਰ ਵਾਹਿਗੁਰੂ ਵਾਹਿਗੁਰੂ ਬੋਲਣਾ ਹੈ, 5 ਮਿੰਟ। ਫਿਰ ਹੁਣ ਇੱਕ ਸਾਹ ਦੇ ਵਿੱਚ ਇੱਕ ਰਸ ਲਗਾਤਾਰ ਚਾਰ ਵਾਰ ਵਾਹਿਗੁਰੂ ਵਾਹਿਗੁਰੂ ਬੋਲਣਾ ਹੈ, 5 ਮਿੰਟ। ਇਸ ਤੋਂ ਬਾਅਦ ਇੱਕ ਰਸ ਲਗਾਤਾਰ ਅੱਠ ਵਾਰ ਵਾਹਿਗੁਰੂ ਵਾਹਿਗੁਰੂ ਬੋਲਣਾ ਹੈ। ਅਭਿਆਸੀ ਦੀ ਸੁਰਤ ਜਦੋਂ ਕੱਚੀ ਹੁੰਦੀ ਹੈ ਤਾਂ ਸੁਰਤ ਨਾਮ ਹੈ ਮਨ ਦੀ ਗਿਆਤ ਬ੍ਰਿਤੀ ਦਾ, ਅਰਥਾਤ ਮਨ ਦਾ ਖਿਆਲ ਜੋ ਸਮਝ ਬੁੱਧੀ ਦੇ ਨਾਲ ਮਿਲਿਆ ਹੁੰਦਾ ਹੈ, ਐਸੇ ਖਿਆਲ ਨੂੰ ਸੁਰਤ ਜਾਂ ਹੋਸ਼ ਕਹਿੰਦਾ ਹੈ। ਮਨ ਦੀਆਂ ਬਿਰਤੀਆਂ ਜੋ ਵਿਕਾਰਾਂ ਦੇ ਵਿੱਚ ਖਿੰਡੀਆਂ ਹੋਣ ਕਰਕੇ ਸੁਰਤ ਸਵਾਸਾਂ ਦਾ ਪਤਾ ਰੱਖਣ ਤੋਂ ਭੁੱਲ ਜਾਇਆ ਕਰਦੀ ਹੈ, ਪਰ ਜਿਉਂ-ਜਿਉਂ ਅਭਿਆਸ ਪਰਪੱਕ ਹੁੰਦਾ ਜਾਂਦਾ ਹੈ, ਤਿਵੇਂ-ਤਿਵੇਂ ਇਹ ਭੁੱਲਣ ਦਾ ਸਮਾਂ ਘਟਦਾ ਜਾਂਦਾ ਹੈ। ਸੋ ਪਹਿਲਾਂ ਸੁਰਤ ਨੂੰ ਵਾਹਿਗੁਰੂ ਸ਼ਬਦ ਦੇ ਵਰਣ ਆਤਮਿਕ ਸਰੂਪ ਵਿੱਚ ਜੋੜਨਾ, ਅਰਥਾਤ ਅਭਿਆਸ ਧਿਆਨ ਵਿੱਚ ਵਾਹਿਗੁਰੂ ਇਹ ਚਾਰ ਅੱਖਰਾਂ ਨੂੰ ਅਨੁਭਵ ਕਰਨਾ, ਭਾਵ ਵਾਹਿਗੁਰੂ ਸ਼ਬਦ ਦੇ ਅੱਖਰਾਂ ਦੇ ਵਿੱਚ ਹੀ ਰੱਖਣਾ ਹੈ। ਜਦੋਂ ਸੁਰਤ ਕੁਛ ਪੱਕੀ ਹੋਣ ਪਰ ਆਉਂਦੀ ਹੈ ਤਾਂ ਸਵਾਸ ਪ੍ਰਵਾਸਾਂ ਦੇ ਅੰਦਰ ਬਾਹਰ ਆਉਣੇ ਜਾਣੇ ਵੇਲੇ ਜੋ ਵਾਹਿਗੁਰੂ ਸ਼ਬਦ ਨਾਲ ਮਿਲਿਆ ਹੁੰਦਾ ਹੈ, ਉਸ ਸਮੇਂ ਜੋ ਧੁਨ ਉੱਠਦੀ ਹੈ, ਤਦ ਉਸ ਸੁਰਤ ਸ਼ਬਦ ਦੇ ਵਰਣਾਤਮਕ ਧਿਆਨ ਤੋਂ ਉੱਤੇ ਉੱਠ ਚੜ੍ਹ ਕੇ ਧੁਨ ਆਤਮਿਕ ਧਿਆਨ ਵਿੱਚ ਜੁੜ ਜਾਂਦੀ ਹੈ। ਫਿਰ ਜਦ ਸੁਰਤ ਪੱਕਦੀ ਹੈ ਤਾਂ ਸ਼ਬਦ ਵਾਹਿਗੁਰੂ ਨਾਮ ਦੇ ਅਰਥ ਨੂੰ, ਵਾਹਿ ਦਾ ਅਰਥ ਅਚਰਜ ਵਿਸਮਾਦ, ਭਾਵ ਜੋ ਮਨ ਦੇ ਸੰਕਲਪ ਵਿਕਲਪ ਫੁਰਨਿਆਂ ਅਤੇ ਬੁੱਧੀ ਦੀ ਵਿਚਾਰ ਤੋਂ ਪਰੇ ਹੈ। ਗੁਰੂ ਦਾ ਅਰਥ ਜੋ ਪਰਮ ਪ੍ਰਕਾਸ਼ ਸਰੂਪ, ਜਿਸ ਦਿਵੱਚ ਪ੍ਰਕਾਸ਼ ਦੀ ਤੁਲਨਾ ਸੂਰਜ, ਚੰਦਰਮਾ ਆਦਿ ਅੱਖਾਂ ਨਾਲ ਦਿਖਾਈ ਦੇਣ ਵਾਲੇ ਕਿਸੇ ਵੀ ਪ੍ਰਕਾਸ਼ ਰੋਸ਼ਨੀ ਨਾਲ ਨਹੀਂ ਕੀਤੀ ਜਾ ਸਕਦੀ। ਗੁਰੂ ਅਰਥਾਤ ਜੋ ਮਾਇਆ, ਮੋਹ, ਅਗਿਆਨ, ਅਵਿਦਿਆ ਦਾ ਅੰਧੇਰਾ ਦੂਰ ਕਰਕੇ ਰੂਹ ਪਰਮ ਚੇਤਨ ਪਰਮ ਪ੍ਰਕਾਸ਼ ਵਿੱਚ ਲੈ ਜਾਵੇ, ਭਾਵ ਅਚਰਜ ਵਿਸਮਾਦ ਪਰਮ ਪ੍ਰਕਾਸ਼ ਵਾਹਿਗੁਰੂ ਨਾਮ ਸ਼ਬਦ ਦੇ ਅਰਥ ਨੂੰ ਅਨੁਭਵ ਕਰਦੀ ਹੋਈ ਸ਼ਬਦ ਦੇ ਅਰਥਾਤਮਕ ਧਿਆਨ ਵਿੱਚ ਲਿਵਲੀਨ ਹੁੰਦੀ ਹੈ ਅਤੇ ਜਦ ਸੁਰਤ ਚੰਗੀ ਪਰਪੱਕ ਹੋ ਜਾਂਦੀ ਹੈ ਤਾਂ ਸ਼ਬਦ ਦੇ ਅਰਥ ਤੇ ਭਾਵ ਦੇ ਵਿੱਚ ਡੁਬਕੀ ਲੈਂਦੀ ਗੁੜਦੂ ਹੋ ਜਾਂਦੀ ਹੈ। ਇਸ ਮੁਕਾਮ ਦੇ ਪਰ ਧਿਆਤ ਅਤੇ ਧਿਆਨ ਤਥਾ ਗਿਆਤਾ ਤੇ ਗਿਆਨ ਦਾ ਅਨੁਭਵ ਹੋਣੋਂ ਚੁੱਕ ਜਾਂਦਾ ਹੈ। ਸਭ ਧੇਈ ਅਤੇ ਗੇਈ ਪਦਾਰਥ ਦੀ ਬਾਕੀ ਰਹਿ ਜਾਂਦਾ ਹੈ, ਅਰਥਾਤ ਹਉਮੈ ਰੂਪ ਜੋ ਮੈਂ ਅਤੇ ਮੇਰੀ ਹੈ, ਉਹ ਮਿਟ ਜਾਂਦੀ ਹੈ ਤਾਂ ਸਾਰਾ ਕਾਰਜ ਸਵਰ ਜਾਂਦਾ ਹੈ। ਸਾਧਕ ਦੇ ਲਈ ਕੁਝ ਹੋਰ ਕਰਨੀ ਬਾਕੀ ਨਹੀਂ ਰਹਿੰਦੀ ਜੋ ਇਸ ਕਰਨੀ ਤੋਂ ਉੱਪਰ ਹੋਵੇ। ਸਾਧਕ ਇਸੀ ਦਿਸ਼ਾ ਦੇ ਪਰਪੱਕ ਕਰਨ ਦੇ ਵਿੱਚ ਹੀ ਸਦਾ ਤਤਪਰ ਰਹਿੰਦਾ ਹੈ। ਵਰਣਾਤਮਕ ਇੱਕ ਸਾਹ ਦੇ ਵਿੱਚ ਇੱਕ ਰਸ ਲਗਾਤਾਰ ਇੱਕ ਸਾਹ ਵਿੱਚ ਜਿੰਨੀ ਵਾਰ ਆਰਾਮ ਨਾਲ ਵਾਹਿਗੁਰੂ ਵਾਹਿਗੁਰੂ ਬੋਲਿਆ ਜਾਵੇ, ਬੋਲੋ, ਆਰਾਮ ਨਾਲ ਰੁਕ ਕੇ ਸਾਹ ਲੈ ਕੇ ਫਿਰ ਬੋਲੋ। ਅੱਖਰਾਂ ਦੇ ਵਿੱਚ ਲਗਾ ਮਾਤਰਾ ਵਿੱਚ ਪੂਰਾ ਧਿਆਨ ਰੱਖਣਾ। ਇਸ ਤਰ੍ਹਾਂ ਅਸੀਂ ਮੂਲ ਮੰਤਰ, ਪੰਜ ਬਾਣੀਆਂ, ਸੁਖਮਨੀ ਸਾਹਿਬ, ਆਸਾ ਦੀ ਵਾਰ ਆਦਿ ਗੁਰਬਾਣੀਆਂ ਦਾ ਪਾਠ ਕਰ ਸਕਦੇ ਹਾਂ। ਦੂਜੀ ਧੁਨ ਆਤਮਿਕ, ਤੀਜਾ ਅਰਥਾਤਮਕ, ਚੌਥਾ ਭਾਵਾਤਮਕ ਅਭਿਆਸ ਹੈ। ਚਾਰ ਬਾਣੀਆਂ ਦੇ ਅਭਿਆਸ ਦਾ ਇਸ ਤਰ੍ਹਾਂ ਵੀ ਤੁਸੀਂ ਅਭਿਆਸ ਕਰ ਸਕਦੇ ਹੋ। ਪਹਿਲਾਂ ਬੋਲ ਕੇ ਅੱਖਰਾਂ ਨੂੰ ਲਗਾ ਮਾਤਰਾ ਦਾ ਧਿਆਨ ਰੱਖਣਾ, ਦੂਜੀ ਧੁਨੀ ਆਵਾਜ਼ ਵਿੱਚ ਧਿਆਨ, ਤੀਜਾ ਅਰਥਾਂ ਵਿੱਚ ਧਿਆਨ। ਅਰਥਾਂ ਦੇ ਭਾਵ ਵਾਹਿਗੁਰੂ ਦਾ ਅਰਥ ਅਚਰਜ ਵਿਸਮਾਦ, ਗੁਰੂ ਦਾ ਅਰਥ ਪਰਮ ਪ੍ਰਕਾਸ਼, ਇਸ ਭਾਵ ਦੇ ਵਿੱਚ ਧਿਆਨ ਨੂੰ ਇਕਾਗਰ ਕਰਨਾ। ਫਿਰ ਮੱਧਮਾ ਬਾਣੀ ਕੰਠ ਵਿੱਚ ਧਿਆਨ ਰੱਖ ਕੇ 5 ਮਿੰਟ ਅਭਿਆਸ, ਫਿਰ ਪਸੰਤੀ ਬਾਣੀ ਹਿਰਦੇ ਵਿੱਚ 5 ਮਿੰਟ, ਫਿਰ ਪਰਾਂ ਬਾਣੀ ਨਾਭੀ ਧੁਨੀ ਦੇ ਵਿੱਚ 5 ਮਿੰਟ, ਫਿਰ ਹਿਰਦੇ ਵਿੱਚ 10 ਮਿੰਟ। ਇਸ ਤੋਂ ਵੱਧ ਜਿਤਨਾ ਜ਼ਿਆਦਾ ਅਭਿਆਸ ਕਰ ਸਕਦੇ ਹੋ ਕਰੋ। ਇਸ ਤਰ੍ਹਾਂ ਰੋਜ਼ਾਨਾ ਅਭਿਆਸ ਕਰਦਿਆਂ ਰਸ ਆਉਣ ਲੱਗ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।